ਕਹਿੰਦੇ ਅੱਜ ਨਵਾਂ ਸਾਲ ਆ, ਪੰਜਾਬ ਸਰਕਾਰ ਦੇ ਲੀਡਰ, ਪੰਜਾਬ ਦਾ ਮੁੱਖ ਮੰਤਰੀ ਸਾਰਿਆਂ ਨੂੰ ਵਧਾਈਆਂ ਦੇ ਰਹੇ ਨੇ। ਦੂਜੇ ਪਾਸੇ ਜਿਹੜਾ ਇਸ ਨਵਾਂ ਸਾਲ ਦੇ ਉੱਪਰ ਪੰਜਾਬ ਦੀ ਗੱਲ ਕਰਨ ਵਾਲਾ ਪੱਤਰਕਾਰ ਭਾਈਚਾਰਾ ਹੋਵੇ, ਚਾਹੇ ਕੋਈ ਪੰਜਾਬ ਦੇ ਨੌਜਵਾਨ ਹੋਣ, ਉਹਨਾਂ ਉੱਪਰ ਝੂਠੇ ਪਰਚੇ ਪਾਏ ਜਾ ਰਹੇ ਨੇ। ਬਹੁਤ ਹੀ ਸੀਨੀਅਰ ਪੱਤਰਕਾਰ ਵੱਡਾ ਬਾਈ ਮਿੰਟੂ ਗੁਰਸਰੀਆ, ਬਹੁਤ ਹੀ ਸਤਿਕਾਰਯੋਗ ਬਾਈ ਮਾਨਕ ਗੋਇਲ, ਬਾਈ ਮਨਜਿੰਦਰ ਸਿੰਘ ਤੇ ਸੱਤ ਜਿਹੜੇ ਹੋਰ ਨੌਜਵਾਨਾਂ ਉੱਪਰ ਜਿਹੜੇ ਪਰਚੇ ਪਾਏ ਨੇ, 10 ਜਣਿਆਂ ਉੱਪਰ ਅੱਜ ਜਿਹੜੇ ਪਰਚੇ ਝੂਠੇ ਪਾਏ ਨੇਗੇ ਕਿ ਤੁਸੀਂ ਸਾਡੇ ਵਿਰੁੱਧ ਕਿਉਂ ਬੋਲਦੇ ਹੋ, ਸਾਡੀਆਂ ਜਿਹੜੀਆਂ ਨਾਕਾਮੀਆਂ ਨੇ ਉਹਨਾਂ ਦੇ ਖੁਲਾਸੇ ਕਿਉਂ ਕਰਦੇ ਹੋ। ਇਸ ਕਰਕੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਇਹ ਨਵਾਂ ਸਾਲ ਬਥੇਰੇ ਆਉਂਦੇ ਜਾਂਦੇ ਰਹਿਣਗੇ। ਸਾਡੇ ਲਈ ਤਾਂ ਉਦੋਂ ਨਵਾਂ ਸਾਲ ਹੋਊਗਾ ਜਦੋਂ ਕੋਈ ਪੰਜਾਬ ਦੀ ਗੱਲ ਹੋਊਗੀ, ਪੰਜਾਬ ਦੇ ਮੁੱਦਿਆਂ ਦੀ ਗੱਲ ਹੋਊਗੀ। ਜਦੋਂ ਇਹ ਚੋਰ, ਇਹ ਜਿਹੜੇ ਜਿੰਨੇ ਵੀ ਚੋਰ ਅੱਜ ਕੁਰਸੀਆਂ ਤੇ ਬੈਠੇ ਨੇਗੇ, ਜਦੋਂ ਕਿਤੇ ਇਹ ਭੱਜਣਗੇ, ਦੇਖੋ ਬਦਲਾਅ ਬਦਲੂ ਕੋਈ ਨਹੀਂ ਆਇਆ। ਇਸ ਕਰਕੇ ਮੈਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਇਸ ਨਵੇਂ ਸਾਲ ਦੇ ਉੱਪਰ ਆਪਣੇ ਪੰਜਾਬੀਆਂ ਦੇ, ਆਪਣੇ ਜਿਹੜੇ ਲੋਕ ਲੜਨ ਵਾਲੇ ਉਹਨਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਬੜੇ ਦੁੱਖ ਦੀ ਗੱਲ ਆ ਕਿ ਕਿਵੇਂ ਜਿਹੜੀ ਸਰਕਾਰ ਸੰਘੀ ਘੁੱਟ ਰਹੀ ਹੈ। ਇਸ ਕਰਕੇ ਸਰਕਾਰ ਨੂੰ ਕਹਿਣਾ ਵੀ ਤੇਰੇ, ਭਗਵੰਤ ਮਾਨ ਨੂੰ ਕਹਿਣਾ ਵੀ ਤੇਰੇ ਗਿਣਵੇਂ ਚੁਣਵੇਂ ਦਿਨ ਰਹਿ ਗਏ ਭਰਾਵਾ, ਸੰਭਲ ਜਾ, ਸੰਭਲ ਜਾ। ਇਸ ਕਰਕੇ ਤੈਨੂੰ ਕਿਸੇ ਨੇ ਬਚਾਉਣਾ ਨਹੀਂ ਹੈਗਾ, ਤੂੰ ਹਰ ਪਾਸੋਂ ਜਿਹੜੀ ਪੰਜਾਬ ਦੀ ਆਵਾਜ਼ ਨੂੰ ਬੰਦ ਕਰਨ ਤੇ ਤੁਲਿਆ ਹੋਇਆ। ਇਸ ਕਰਕੇ ਅਸੀਂ ਸਾਰੇ ਇਹਨਾਂ ਤਿੰਨ ਭਰਾਵਾਂ ਦੇ ਨਾਲ ਆ ਜਿਨ੍ਹਾਂ ਦੇ ਉੱਪਰ ਪਰਚੇ ਝੂਠੇ ਹੋਏ ਨੇ ਕਿ ਅਸੀਂ ਡਟ ਕੇ ਇਸ ਲੜਾਈ ਨੂੰ ਲੜਾਂਗੇ। ਜਿੱਥੇ ਵੀ ਕਿਤੇ ਭਰਾ ਬੁਲਾਉਣਗੇ, ਉੱਥੇ ਡਟ ਕੇ ਧਰਨਾ ਲਾਵਾਂਗੇ। ਅਸੀਂ ਝੂਠੇ ਪਰਚਿਆਂ ਦਾ ਅੱਜ ਵੀ ਵਿਰੋਧ ਕਰਾਂਗੇ, ਕਰਦੇ ਰਵਾਂਗੇ। ਬੇਸ਼ੱਕ ਜਿਹਦੀ ਮਰਜ਼ੀ ਸਰਕਾਰ ਹੋਵੇ, ਸਾਨੂੰ ਸਰਕਾਰਾਂ ਸਰਕੂਰਾਂ ਦਾ ਕਿਸੇ ਦਾ ਡਰ ਨਹੀਂ। ਅਸੀਂ ਗੱਲ ਆਪਣੇ ਪੰਜਾਬ ਦੀ, ਆਪਣੇ ਲੋਕਾਂ ਦੀ ਗੱਲ ਕਰਨੀ ਆ। ਬਾਈ ਮਿੰਟੂ ਗੁਰਸਰੀਆ, ਮਾਨਕ ਗੋਇਲ ਤੇ ਬਾਈ ਮਨਜਿੰਦਰ, ਸੱਤ ਬੰਦਿਆਂ ਦੇ ਮੈਨੂੰ ਉਹਨਾਂ ਦਾ ਹਜੇ ਭਰਾਵਾਂ ਦੇ ਨਾਂ ਨਹੀਂ ਪਤਾ, ਅਸੀਂ ਉਹਨਾਂ ਸਾਰਿਆਂ ਦੇ ਨਾਲ ਆ। ਧੰਨਵਾਦ।